ਰੇਪ ਕਰ ਕਰਕੇ ਨਹਿਰ ਦੇ ਅੰਦਰ। ਕਈ ਵਾਰ ਇਹੋ ਜਿਹੀ ਜਨਾਨੀਆਂ, ਇਹੋ ਜਿਹੇ ਬੰਦੇ ਪਿੱਛੇ ਹੱਥ ਵੱਢ ਰੱਖੇ ਨੇ, ਇੰਨੇ ਟੋਟੇ ਕਰ ਕਰਕੇ ਲਿਫਾਫਿਆਂ ਦੇ ਅੰਦਰ, ਪੋਲੀਥੀਨ ਦੇ ਅੰਦਰ ਸਿਰ ਆ ਗਿਆ, ਧੜ ਆ ਗਿਆ, ਹੱਥ ਆ ਗਿਆ, ਬੈਗ ਦੇ ਅੰਦਰ, ਕੰਬਲਾਂ ਦੇ ਅੰਦਰ, ਰਜਾਈਆਂ ਦੇ ਅੰਦਰ ਲਪੇਟ ਲਪੇਟ ਕੇ ਸੱਟੀ ਜਾਂਦੇ। ਮੈਨੂੰ ਇੱਕ ਬੱਚਾ ਮਿਲਿਆ ਜਿਹਦੇ ਇੰਨੇ ਹੱਥ ਵੱਢ ਰੱਖੇ ਨੇ, ਫੋਟੋ ਹੈ ਮੇਰੇ ਕੋਲ ਹਲੇ ਵੀ ਮੇਰੇ ਕੰਪਿਊਟਰ ਅੰਦਰ, ਇੰਨੇ ਪੈਰ ਵੱਢ ਰੱਖੇ ਨੇ, ਇੱਕ ਕੀਲ ਉਰੇ ਠੋਕ ਰੱਖੀ, ਇੱਕ ਛਾਤੀ ਦੇ ਅੰਦਰ ਠੋਕ ਰਹੀ।
ਅੱਛਾ, ਦੋਨੇ ਹੱਥ ਵੱਢ ਰੱਖੇ।
ਬਤਾਓ, ਟੋਟਕੇ ਜਾਦੂ ਟੋਟਕਾ ਟੋਣਾ।
ਉਹ ਕਾਹਦੇ ਲਈ ਕੀਤਾ ਸੀਗਾ? ਮਤਲਬ ਟੂਣਾ ਹੁੰਦਾ ਇਹ? ਅੱਛਾ।
ਉਰੇ ਇੱਕ ਤਵੀਜ਼ ਦਾ ਪੂਰਾ ਪੋਥਾ ਬੰਨ ਰੱਖਿਆ, ਉਰੇ ਕਿੱਲ ਮਾਰ ਰੱਖੀ, ਉਰੇ ਕਿੱਲ ਮਾਰ ਰੱਖੇ।
ਹੂੰ।
ਕਹਿੰਦਾ ਇੱਕੋ ਪਰਿਵਾਰ ਦੇ ਛੇ ਬੰਦੇ ਮਾਰ ਕੇ ਨਹਿਰ ਦੇ ਅੰਦਰ ਸੁੱਟੇ, ਇੱਕੋ ਪਰਿਵਾਰ ਦੇ, ਇਹ ਵੀ ਜਾਦੂ ਟੋਟਕੇ ਟਾਲੇ ਦੇ ਚੱਕਰ ਦੇ ਅੰਦਰ।
ਠੀਕ।
ਇੱਕ ਇੱਕ ਪੁਲ ਤੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਡੈੱਡ ਬੋਡੀਆਂ ਜਦ ਮਿਲਣੀ ਸ਼ੁਰੂ ਹੋਈ, ਜਦ ਸ਼ਮਸ਼ੇਰ ਸਿੰਘ ਜੀ ਹਰਿਆਣਾ ਤੋਂ ਲੈ ਕੇ ਦਿੱਲੀ, ਰਾਜਸਥਾਨ ਤੋਂ ਘੁੰਮ ਕੇ ਜਦ ਦਿੱਲੀ ਦੇ ਅੰਦਰ ਐਂਟਰ ਕਰਕੇ ਇੱਧਰ ਵਾਪਸ ਪੰਜਾਬ, ਛਿਆਨਵੇਂ ਡੈੱਡ ਬੋਡੀ ਉਹਨਾਂ ਨੂੰ ਮਿਲੀ ਨਹਿਰ ਦੇ ਅੰਦਰ, ਜਿਹੜੀ ਪਾਣੀ ਦੇ ਅੰਦਰ ਤੈਰ ਰਹੀਆਂ। ਦੋ ਲੱਖ ਤੋਂ ਜ਼ਿਆਦਾ ਤਾਂ ਫੋਟੋਆਂ ਐਸੇ ਡੈੱਡ ਬੋਡੀ ਦੀ ਇਕੱਠੀ ਹੋ ਰਹੀਆਂ ਨੇ। ਪਰ ਮੇਰੀ ਟੀਮ, ਜਿਹੜੇ ਮੇਰੇ ਨਾਲ ਜੁੜੇ ਹੋਏ ਸਾਥੀ ਨੇ, ਜਿਹੜੇ ਆਪਣੇ ਇੱਕ ਦੂਜੇ ਸਰਕਲ, ਛਿਆਹਠ ਹਜ਼ਾਰ ਤੋਂ ਵੀ ਜ਼ਿਆਦਾ ਡੈੱਡ ਬੋਡੀਆਂ ਹੁਣ ਤੱਕ ਸਾਰੇ ਗੋਤਾਖੋਰ ਸਾਡੀਆਂ ਹੋ ਗਈਆਂ, ਸਾਰੇ ਗੋਤਾਖੋਰ।
ਛਿਆਹਠ ਹਜ਼ਾਰ ਡੈਡ ਬੋਡੀ
ਭਾਖੜਾ ਵੱਡੀ ਨਹਿਰ ਅੱਜ ਤੱਕ ਬੰਦ ਨਹੀਂ ਹੋਈ, ਐਂ ਚੱਲ ਰਹੀ ਹੈ।
ਅਜੇ ਤੱਕ ਹੈ।
ਔਰ ਇੰਨੇ ਰਾਜ ਦਫਨ ਨੇ, ਬੰਬ, ਹਸਲੇ, ਚੁਰਾਸੀ ਦੇ ਜਿਹੜੇ ਹਥਿਆਰ, ਬਹੁਤ ਕੁਛ ਇਹਦੇ ਅੰਦਰ ਦਫਨ ਹੈ ਰਾਜ। ਕਿੰਨੀ ਮੋਟਰਸਾਈਕਲਾਂ ਚੋਰੀਆਂ ਦੀਆਂ, ਲੁੱਟ ਖੋਹ ਦੀਆਂ, ਇੰਨਾ ਕੁਛ ਪਿਆ, ਕੋਈ ਗਿਣਤੀ ਨਹੀਂ।
ਨਹੀਂ, ਫਿਰ ਉਹ ਤੁਸੀਂ ਕ- ਕ- ਤੁਸੀਂ ਅੰਦਰ ਜਾਂਦੇ ਹੋ, ਫਿਰ ਕੱਢਦੇ ਨਿਕਲਦੇ ਕਿਉਂ ਨਹੀਂ ਹੈਂ?
ਮਿਲਦੀ ਹੈ ਸਰ, ਕੀ ਕਹਿ ਸਕਦੇ ਹਾਂ, ਕੀ ਕਰ ਸਕਦੇ ਆ ਸਰਕਾਰ ਜਾਂ ਕੋਈ ਬੰਦਾ ਟਾਈ ਅਪ ਤਾਂ ਕਰੇ ਗੋਤਾਖੋਰ। ਮੈਂ ਕਹਿ ਰਿਹਾ ਗੋਤਾਖੋਰ ਤਾਂ ਬਹੁਤ ਕੁਝ ਜਾਣਦਾ ਵਿਚਾਰਾ, ਪਰ ਕਿਸੇ ਦੇ ਅੱਗੇ ਦੱਸ ਨਹੀਂ ਸਕਦਾ, ਕੀ ਕਰੇ। ਇੰਟਰਨੈਸ਼ਨਲ ਲੈਵਲ ਤੱਕ ਲਾਈ ਚੱਲੇ ਤੇ ਦਸ ਟਰੱਕ ਬੰਬ ਕੱਢੇ। ਦਸ ਟਰੱਕ ਕਹਿਣਾ ਬੜਾ ਆਸਾਨ ਹੈ, ਦਸ ਟਰੱਕ ਅਸਲਾ ਬੰਬ ਸਰਹੰਦ ਰੈਸਟੋਰੈਂਟ ਫਲੋਰੀ ਇੰਨਾ ਬੰਬ ਪਿਆ ਤੇ ਇੰਨਾ ਬੰਬ ਅਸਲਾ ਹੈ ਜੀ, ਬਹੁਤ ਸੇ ਪਿਸਟਲ ਆ। ਹੁਣ ਬੰਦਾ ਕੀ ਕਰਦਾ, ਕਿਸੇ ਨੂੰ ਗੋਲੀ ਮਾਰੀ, ਹਥਿਆਰ ਕਿੱਥੇ ਸੱਟੇਗਾ? ਨਹਿਰ। ਅੱਠ ਸਾਲ।